ਹਾਏ ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਹੁਣ ਸਾਡੇ ਲਈ ਤੂੰ ਕੱਢੇ ਇੱਕ ਬਿੰਦ ਨਾ। ਹਾਏ ਘਰ ਵਾਲੀ ਹੋ ਗਈ, ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰੀ ਨੂੰ ਨਿੰਦਣਾ। ਹਾਏ ਕਾਰਾਂ ਵਾਲੀ ਹੋ ਗਈ, ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰੀ ਨੂੰ ਨਿੰਦਣਾ। ਹਾਏ ਸਾਡੇ ਸਪਲੈਂਡਰੀ ਨੂੰ ਨਿੰਦਣਾ। ਹੋ ਯਾਦ ਕੱਲਾ ਕੱਲਾ ਬੋਲ ਪੈਣ ਕਾਲਜੇ 'ਚ ਹੋਲ, ਮੈਨੂੰ ਆਖਦੀ ਹੁੰਦੀ ਸੀ ਯਾਰ ਨੇਤ ਵਰਗਾ। ਹਾਏ ਜੱਸੀ ਗਿੱਲ ਦਾ ਭੁਲੇਖਾ ਤਾਈਓ ਵਾਰ ਵਾਰ ਵੇਖਾਂ, ਮਹਿੰਗਾ ਲੱਗਦਾ ਨੇ ਆਈ ਵਾਲੇ ਖੇਤ ਵਰਗਾ। ਓਏ ਹੁਣ ਬੰਗਾ ਵਾਲੇ ਨੂੰ ਬੇਕਾਰ ਕਾਤੋਂ ਆਖੇ, ਹੁਣ ਬੰਗਾ ਵਾਲੇ ਨੂੰ ਬੇਕਾਰ ਕਾਤੋਂ ਆਖੇ, ਇਹ ਤੋਂ ਚੰਗਾ ਹੁੰਦਾ ਪਹਿਲਾਂ ਕਹਿੰਦੀ ਕਿੰਗਣਾ। ਹਾਏ ਘਰ ਵਾਲੀ ਹੋ ਗਈ, ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰੀ ਨੂੰ ਨਿੰਦਣਾ। ਹਾਏ ਘਰਾਂ ਵਾਲੀ ਹੋ ਗਈ, ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰੀ ਨੂੰ ਨਿੰਦਣਾ। ਹਾਏ ਸਾਡੇ ਸਪਲੈਂਡਰੀ ਨੂੰ ਨਿੰਦਣਾ। ਸੋ ਇਹਨਾਂ ਹਾਜ਼ਰੀ ਪ੍ਰਵਾਨ ਕਰਿਓ ਬਾਈ, ਕਬੱਡੀ ਇੰਜੋਏ ਕਰਿਓ, ਤੁਸੀਂ ਕਬੱਡੀ ਦੇਖਣ ਆਏ ਹੋ। ਪਰਮਾਤਮਾ ਬਾਈ।